ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਹੋਏ ਸਰਦਾਰ ਬਖਤੌਰ ਸਿੰਘ ਜੀ। ਅਸੀਂ ਆਸ ਕਰਦੇ ਕਿ ਸਾਡਾ ਜਿਹੜਾ ਟੂਰਨਾਮੈਂਟ ਸਫਲ ਰਹੇ, ਅੱਗੇ ਤੋਂ ਵੀ ਅਸੀਂ ਇਹ ਤੋਂ ਵਧਾਈ ਦੀ ਗੱਲ ਆ ਕਿ ਹਰੇਕ ਸਾਲ ਇੱਥੋਂ ਦੀਆਂ ਜਿਹੜੀਆਂ ਟੀਮਾਂ ਆ, ਉਹ ਸਟੇਟ ਪੱਧਰੀ ਟੂਰਨਾਮੈਂਟ ਹਿੱਸਾ ਲੈਂਦੀਆਂ ਔਰ ਸਾਡੇ ਜਿਹੜੇ ਕਲਸਟਰ ਦਾ ਨਾਮ ਰੋਸ਼ਨ ਕਰਦੀਆਂ ਆ। ਖੋ ਖੋ ਦੇ ਵਿੱਚ, ਕਬੱਡੀ 'ਚ ਸਟੇਟ ਵਿੱਚ।
ਕਹਿਣਾ ਚਾਹੁੰਦੇ ਆ ਵੀ ਜੋ ਕੁਛ ਵੀ ਤੁਸੀਂ ਉਪਰਾਲਾ ਕੀਤਾ ਹੈ, ਬਹੁਤ ਵਧੀਆ ਕੀਤਾ ਔਰ ਗਾਹਾਂ ਨੂੰ ਵੀ ਇੱਦਾਂ ਹੀ ਕਰਦੇ ਰਹੋ।
ਸਰ, ਯੁਵਾ ਪੀੜ੍ਹੀ ਨਸ਼ਿਆਂ ਵੱਲ ਜਾ ਰਹੀ ਹੈ, ਤੁਹਾਡਾ ਕੀ ਕਹਿਣਾ ਹੈ? ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ?
ਪਰ ਜੇਕਰ ਸਾਰੇ ਸਾਰੇ ਇਹ ਖੇਲਾਂ ਵੱਲ ਧਿਆਨ ਕਰੂਗੇ, ਫਿਰ ਆਪੇ ਉੱਧਰੋਂ ਆਪਣੇ ਆਪੇ ਹਟ ਜਾਣਾ, ਫਿਰ ਫਿਰ ਇੱਕ ਦੂਏ ਦੇ ਸਾਹਮਣੇ ਕਰੂਗੇ ਫਿਰ।
ਹਾਂਜੀ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਇਹੀ ਅਰਦਾਸਾਂ ਕਰਦੇ ਹਾਂ ਤੁਹਾਨੂੰ ਬਾਬਾ ਜੀ ਇਹਨਾਂ ਵੀ ਜ਼ਿਆਦਾ ਤਰੱਕੀ ਬਖਸ਼ੇ, ਇਹਨਾਂ ਬੱਚਿਆਂ ਨੂੰ ਬਹੁਤ ਬਹੁਤ ਇਹਨਾਂ ਦੀ ਗੁੱਡ ਲੱਕ ਹੋਵੇ ਤੇ ਚੰਗੇ ਪਾਸੇ ਲੱਗਣਾ। ਅਸੀਂ ਬੜੇ ਖੁਸ਼ ਹਾਂ। ਆਪਣੇ ਬੱਚੇ ਸਾਰੇ ਜੇ ਸੋਚੇ ਤਾਂ ਆਪਣੇ ਬੱਚੇ ਵੀ ਸਾਰੇ। ਬਹੁਤ ਬਹੁਤ ਬਾਬਾ ਇਹਨਾਂ ਨੂੰ ਤਰੱਕੀ ਬਖਸ਼ੇ, ਇਹਨਾਂ ਚੰਗੇ ਪਾਸੇ ਬਾਬਾ ਲਾਵੇ ਤਾਂ ਉਸ ਪਾਸੇ ਧਿਆਨ ਇਹਨਾਂ ਦੇ ਨਸ਼ੇ ਕਿੱਧਰ ਕੈਸੇ ਤਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਸਾਡੇ ਵਾਸਤੇ ਬਹੁਤ ਹੀ ਖੁਸ਼ੀ ਵਾਲੀ ਗੱਲ ਆ ਕਿ ਪੰਜਾਬ ਸਰਕਾਰ ਵੀ ਖੇਡਾਂ ਦੇ ਸੰਬੰਧ ਵਿੱਚ ਸਾਨੂੰ ਮਤਲਬ ਪਬਲਿਕਲੀ ਵੀ ਸਕੂਲ ਦੇ ਵਿੱਚ ਵੀ ਖੇਡਣ ਨੂੰ ਬਹੁਤ ਉਤਸ਼ਾਹਿਤ ਕਰ ਰਹੀ ਆ। ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਨੇ, ਜਿਉਂ ਹੀ ਇਹ ਗਰਾਊਂਡ ਦੇ ਨਾਲ ਜੁੜਨਗੇ, ਚੰਗੀਆਂ ਆਦਤਾਂ ਸਿ ਸਿੱਖਣਗੇ, ਨਸ਼ਿਆਂ ਤੋਂ ਪਰੇ ਰਹਿਣਗੇ, ਸਿਹਤ ਇਹਨਾਂ ਦੀ ਨਿਰੋਗੀ ਹੋਊਗੀ ਔਰ ਅੱਗੇ ਅੱਗੇ ਵੱਡੀਆਂ ਮਤਲਬ ਆਪਣੇ ਫੀਲਡ ਵਿੱਚ ਫਿਊਚਰ ਦੇ ਵਿੱਚ ਮੱਲਾਂ ਮਾਰਨਗੇ ਬੱਚੇ।
ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਪਤਵੰਤੇ ਸੱਜਣ ਐਨ ਆਰ ਆਈ ਵੀਰ ਸਰਦਾਰ ਬਖਤਾਵਰ ਸਿੰਘ ਜੀ ਤੇ ਬਾਕੀ ਸਾਰੇ ਦਾਨੀ ਸੱਜਣ ਤੇ ਸਰਦਾਰ ਅ, ਅਵਤਾਰ ਸਿੰਘ ਜੀ ਬੀ ਪੀ ਓ ਸਾਹਿਬ, ਠੀਕ ਹੈ, ਅ- ਉਹ ਤਾਂ ਹੋ ਗਏ ਬਖਤਾਵਰ ਸਿੰਘ ਤੇ ਬੀ ਪੀ ਓ ਸਾਹਿਬ ਜਿਹੜੇ ਸਾਨੂੰ ਆਸ਼ੀਰਵਾਦ ਦੇਣ ਆਏ ਆ। ਇਹਨਾਂ ਦੀ ਗਾਈਡੈਂਸ ਦੇ ਵਿੱਚ ਅੱਜ ਅਸੀਂ ਕਲਸਟਰ ਪੱਧਰ ਦੀਆਂ ਬਰਨਾਲਾ ਕਲਾਂ ਦੀਆਂ ਖੇਡਾਂ ਕਰਵਾਉਣ ਜਾ ਰਹੇ ਹਾਂ। ਇਹ ਨਿੱਕੇ ਨਿੱਕੇ ਫੁੱਲਾਂ ਵਰਗੇ ਬੱਚੇ ਜਿਹੜੇ ਖੇਡ ਦੇ ਮੈਦਾਨ 'ਚ ਹੁਣ ਤੋਂ ਹੀ ਜੁੜਨਗੇ ਤੇ ਬੜੇ ਹੋ ਕੇ ਨਸ਼ਿਆਂ ਤੋਂ ਬਚ ਕੇ ਆਪਣਾ ਜਿਹੜਾ ਹੈਗਾ ਪੰਜਾਬ ਦਾ ਨਾਂ ਰੋਸ਼ਨ ਕਰਨਗੇ ਤੇ ਆਪਣੇ ਪਿੰਡਾਂ ਦਾ ਨਾਂ ਰੋਸ਼ਨ ਕਰਨਗੇ। ਤੇ ਮੈਂ ਆਏ ਸਾਰੇ ਪਤਵੰਤੇ ਸੱਜਣਾਂ ਦਾ ਬਹੁਤ ਧੰਨਵਾਦ ਕਰਦਾ ਤੇ ਐਨ ਆਰ ਆਈ ਵੀਰਾਂ ਦਾ ਦਿਲੋਂ ਧੰਨਵਾਦ ਕਰਦਾ ਜੀ। Thank you.
ਤੋਂ ਪਹਿਲਾਂ ਆਏ ਹੋਏ ਪਤਵੰਤੇ ਸੱਜਣਾ ਦਾ, ਬੀ ਪੀ ਓ ਸਰ ਦਾ, ਦਾਨੀ ਸੱਜਣਾ ਦਾ ਧੰਨਵਾਦ ਕਰਦੀ ਹਾਂ ਕਿ ਉਹ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਆਏ ਹਨ ਅਤੇ ਉਹਨਾਂ ਨੇ ਬਹੁਤ ਹੀ ਜ਼ਿਆਦਾ ਸਹਿਯੋਗ ਕੀਤਾ ਹੈ। ਜਿਹੜੀਆਂ ਖੇਡਾਂ ਹਨ, ਇਹ ਸਾਡੇ ਬੱਚਿਆਂ ਵਾਸਤੇ ਬਹੁਤ ਜ਼ਰੂਰੀ ਹਨ। ਇੱਕ ਤਾਂ ਇਹਨਾਂ ਦਾ ਸਿਹਤ ਲਈ ਜ਼ਰੂਰੀ ਆ ਅਤੇ ਇੱਕ ਇਹਨਾਂ ਦਾ ਅਨੁਸ਼ਾਸਨ ਰਹਿੰਦਾ ਆ ਅਤੇ ਇਹਨਾਂ ਦਾ ਧਿਆਨ ਵੀ ਹੋਰ ਪਾਸੇ ਵੱਲ ਨਹੀਂ ਜਾਂਦਾ ਹੈਗਾ। ਇਸ ਕਰਕੇ ਇਹ ਖੇਡਾਂ ਬਹੁਤ ਜ਼ਰੂਰੀ ਆ ਅਤੇ ਬੱਚਿਆਂ ਨੂੰ ਵੱਡੇ ਹੋ ਕੇ ਵੀ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਦੇ ਇਸ ਖੇਡ ਪ੍ਰੋਗਰਾਮ ਵਿੱਚ ਐਨ ਆਰ I ਵੀਰ ਬਖਤਾਵਰ ਸਿੰਘ, ਉਹਨਾਂ ਦੀ ਫੈਮਿਲੀ ਅਤੇ ਜਿੰਨੇ ਸਾਡੇ ਇੱਥੇ ਬੱਚੇ ਆਏ ਆ, ਰਾਮ ਲਾਲ ਜੀ ਮਾਸਟਰ ਜਿਨ੍ਹਾਂ ਦੀ ਸਦਕਾ, ਭੁਪਿੰਦਰ ਜੀ, ਆਪਣੇ ਬਲਕਾਰ ਚੰਦ ਜੀ, ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਬੱਚਿਆਂ ਨੂੰ ਇਸ ਪਾਸੇ ਲਾਇਆ ਅਤੇ ਬੱਚੇ ਆਪਣੇ ਇਸ ਪਾਸੇ ਵੀ ਥੋੜ੍ਹਾ ਜਿਹਾ ਕਰਨਾ ਚਾਹੀਦਾ ਇਹਨਾਂ ਨੂੰ, ਆਪਣੇ ਖੇਤ ਸਿਹਤ ਦਾ ਖਿਆਲ ਖਿਆਲ ਰੱਖਣਾ ਚਾਹੀਦਾ। ਬਾਕੀ ਇਸ ਪ੍ਰੋਗਰਾਮ 'ਚ ਬਹੁਤ ਪਿੰਡ ਦੀ ਜਿੰਨੀ ਹੈ ਮੇਰੀ ਪੰਚਾਇਤ ਹੈ, ਸਾਰਾ ਉਹਨਾਂ ਦਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਅੱਜ ਦੀਆਂ ਪੰਜਾਬ ਸਰਕਾਰ ਦਾ ਜਿਹੜਾ ਸਾਡਾ ਖੇਡ ਕੈਲੰਡਰ ਹੈ, ਉਹਦੇ ਤਹਿਤ ਜਿਹੜੀਆਂ ਸਾਡੀਆਂ ਸੈਂਟਰ ਪੱਧਰੀ ਖੇਡਾਂ ਇਹ ਕਰਵਾਈਆਂ ਜਾ ਰਹੀਆਂ ਕਿ ਉਹ ਸੈਂਟਰਾਂ ਸੈਂਟਰ ਪੱਧਰੀ, ਫਿਰ ਬਲਾਕ ਪੱਧਰੀ ਔਰ ਫਿਰ ਤੋਂ ਬਾਅਦ ਸਟੇਟ ਪੱਧਰੀ ਖੇਡਾਂ ਹੁੰਦੀਆਂ। ਇਹਦੇ ਲਈ ਪਹਿਲਾਂ ਸਭ ਤੋਂ ਜਿਹੜੀ ਕਿ ਸੈਂਟਰ ਪੱਧਰੀ ਖੇਡਾਂ ਹੈ, ਉਹਨਾਂ ਦਾ ਆਗਾਜ਼ ਸਾਡੇ ਸੈਂਟਰ ਬਰਨਾਲਾ ਕਲਾਂ ਦੇ ਵਿੱਚ ਪਿੰਡ ਕੁਲਾਮ ਵਿਖੇ ਕਰਵਾਇਆ ਗਿਆ। ਇਹਦੇ ਵਿੱਚ ਐਨ ਆਰ I ਦਾ ਸਹਿਯੋਗ ਅਤੇ ਪਿੰਡ ਦਾ ਸਹਿਯੋਗ ਬਹੁਤ ਜ਼ਿਆਦਾ ਹੈ। ਮੈਂ ਔਰ ਸਾਡੀ ਜਿਹੜੀ ਟੀਮ ਵਰਕ ਹੈ, ਇਹਦਾ ਬਹੁਤ ਸਹਿਯੋਗ ਹੈ। ਜੇ ਜਿਹੇ ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਜਿਹੜੀ ਨਸ਼ਿਆਂ ਦੇ ਨੂੰ ਦੂਰ ਕਰਨ ਦੇ ਲਈ ਬਹੁਤ ਉਪਰਾਲਾ ਕਰ ਰਹੀ ਹੈ, ਇਹੀ ਤਰ੍ਹਾਂ ਉਹਨਾਂ ਨੇ ਵੀ ਜੇ ਬੱਚੇ ਖੇਡਣਗੇ ਤਾਂ ਬੱਚੇ ਜਿਹੜੇ ਹੈ ਉਹ ਨਸ਼ੇ ਵਾਲੇ ਪਾਸੇ ਤੋਂ ਦੂਰ ਹੋ ਕੇ ਸਿਰਫ ਖੇਡਾਂ ਵਾਲੇ ਪਾਸੇ ਆਪਣਾ ਧਿਆਨ ਦੇਣਗੇ ਔਰ ਨਸ਼ਿਆਂ ਤੋਂ ਦੂਰ ਰਹਿਣਗੇ। ਔਰ ਜਿਹੜਾ ਸਾਡਾ ਪੰਜਾਬ ਹੈ, ਇਹ ਜਿੱਦਾਂ ਪਹਿਲਾਂ ਸੋਨੇ ਦੀ ਚਿੜੀ ਸੀ, ਉਸ ਤਰ੍ਹਾਂ ਇਹ ਸੋਨੇ ਦੀ ਚਿੜੀ ਬਣੇਗਾ। ਔਰ ਮੈਂ ਬਹੁਤਾ ਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।